ਦਿਨ ਦੇ ਰੁਝੇਵੇਂ ਖਤਮ ਕਰਕੇ ਸ਼ਾਮ ਨੂੰ ਕੁਛ ਟਾਈਮ ਫ੍ਰੀ ਸੀਗਾ। ਮੈਂ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਆ ਕੇ ਐਕਸਰਸਾਈਜ਼ ਕੀਤੀ, ਸਰੀਰ ਨੂੰ ਆਪਣੇ ਕੁਛ ਦੁੱਖ ਦਿੱਤਾ। ਅਸੀਂ ਜਦੋਂ ਵੀ ਤੰਦਰੁਸਤ ਸਰੀਰ ਚਾਹੁੰਦੇ ਆ ਤਾਂ ਸਾਨੂੰ ਰੋਜ਼ ਆਪਣੇ ਸਰੀਰ ਨੂੰ ਮਾੜਾ ਮਾੜਾ ਦੁੱਖ ਦੇਣਾ ਪੈਣਾ ਆ, ਤਾਂ ਹੀ ਸਾਡਾ ਸਰੀਰ ਵਧੀਆ ਫਿਟਨੈਸ ਦੇ ਲੈਵਲ ਤੇ ਖਰਾ ਉਤਰ ਸਕਦਾ। ਇਹ ਵੀਰ ਜਿਹੜੇ ਮੇਰੇ ਨਾਲ ਖੜੇ ਸੀਗੇ, ਇੱਕ ਹੁਸ਼ਿਆਰਪੁਰ ਤੋਂ ਕੁਲਵਿੰਦਰ ਵੀਰ ਆ, ਇੱਕ ਹਰਪਾਲ ਵੀਰ ਚੰਡੀਗੜ੍ਹ ਤੋਂ, ਇੱਕ ਗੁਰਪ੍ਰੀਤ ਵੀਰ ਗੁਰਦਾਸਪੁਰ ਤੋਂ। ਇਹ ਮੇਰੇ ਤੋਂ ਸਭ ਸੀਨੀਅਰ ਡਰਾਈਵਰ ਆ। ਮੈਂ ਐਕਸਰਸਾਈਜ਼ ਜਦੋਂ ਕਰਦਾ ਆ, ਇਹ ਵੀਰ ਲਾਗੇ ਖੜੇ ਜ਼ਰੂਰ ਹੁੰਦੇ ਆ। ਕਈ ਵਾਰੀ ਲੰਘਦੇ ਆ ਤੇ ਇਹ ਜ਼ਰੂਰ ਕਹਿੰਦੇ ਆ, ਅਸੀਂ ਕਰਨੀ ਆ ਸ਼ੁਰੂ ਐਕਸਰਸਾਈਜ਼, ਆਪਣੇ ਸਰੀਰ ਨੂੰ ਵੀ ਅਸੀਂ ਵੀ ਸਾਂਭਣਾ ਆ। ਪਰ ਉਹ ਦਿਨ ਪਤਾ ਨਹੀਂ ਕਿੱਦਣ ਆਊਗਾ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ, ਉਹ ਜਲਦੀ ਦਿਨ ਆਵੇ ਤਾਂ ਮੇਰੇ ਵੀਰ ਵੀ ਮੇਰੇ ਨਾਲ ਐਕਸਰਸਾਈਜ਼ ਕਰਦੇ ਨਜ਼ਰ ਆਉਣ। ਬਾਕੀ ਮੇਰੇ ਕੋਲੋਂ ਵੀ ਹਫ਼ਤੇ ਵਿੱਚ 2 ਜਾਂ 3 ਦਿਨ ਹੀ ਐਕਸਰਸਾਈਜ਼ ਹੁੰਦੀ ਆ। ਕੰਮ ਸਭ ਤੋਂ ਪਹਿਲਾਂ ਆ, ਬਾਅਦ ਚ ਆਪਾਂ ਸਰੀਰ ਨੂੰ ਦੇਖਣਾ ਆ। ਪਰਦੇਸ ਵਿੱਚ ਆ ਕੇ ਅੱਜ ਆਪਾਂ 5 ਕਿਲੋਮੀਟਰ ਦੀ ਰਨਿੰਗ ਕੀਤੀ। ਬਾਕੀ ਵੀਰ ਭਰਾ ਜਿੱਥੇ ਵੀ ਵੀਡੀਓ ਦੇਖਦੇ ਆ, ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ।